ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 31 ਜਨਵਰੀ ਤੱਕ ਦੇ ਮੌਸਮ ਦੀ, ਯਾਨੀ ਕਿ ਆਉਣ ਵਾਲੇ 4-5 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ। ਤੇ ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਪੰਜਾਬ ਦੇ ਮੌਸਮ ਨੂੰ ਲੈ ਕੇ। ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ, ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਸਭ ਤੋਂ ਪਹਿਲਾਂ ਜੀ ਜੇਕਰ ਗੱਲ ਕਰ ਲਈਏ ਜੀ ਹੁਣ ਦੀਆਂ ਸੈਟਲਾਈਟ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਗੱਲ ਕਰ ਲੈਂਦੇ ਹਾਂ ਅੱਜ ਰਾਤ ਦੇ ਮੌਸਮ ਦੀ। ਤੇ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ, ਪੰਜਾਬ ਦੀ ਜੇਕਰ ਗੱਲ ਕਰੀਏ, ਹਲਕੀ ਬੱਦਲਵਾਈ ਵਾਲਾ ਸਿਸਟਮ ਹੈ ਜਿਹੜਾ ਇਸ ਵੇਲੇ ਐਕਟਿਵ ਹੁੰਦਾ ਜਿਹੜਾ ਨਜ਼ਰ ਆ ਰਿਹਾ ਹੈਗਾ। ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ। ਬੱਦਲਵਾਈ ਵਾਲਾ ਸਿਸਟਮ ਹੈ, ਕੋਈ ਮੀਂਹ ਦੇ ਆਸਾਰ ਨਹੀਂ ਹੈ। ਤੇ ਪੰਜਾਬ ਦੇ ਖਾਸ ਕਰ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਹੈ, ਜੋ ਕਿ ਆਉਂਦੇ 7-8 ਘੰਟਿਆਂ ਤੱਕ ਪੂਰੇ ਪੰਜਾਬ ਦੇ ਉੱਤੇ ਬੱਦਲਵਾਈ ਜਿਹੜੀ ਆ ਬਣੇਗੀ। ਤੇ ਕੱਲ੍ਹ ਸਵੇਰੇ ਜਿਹੜਾ ਆ ਜੀ ਸੰਘਣੀ ਧੁੰਦ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਵੇਖਣ ਨੂੰ ਮਿਲੇਗੀ। ਤੇ ਕੱਲ੍ਹ ਦਿਨ ਦੇ ਵਿੱਚ ਵੀ ਇਹ ਸਿਸਟਮ ਹੈ ਜਿਹੜਾ ਐਕਟਿਵ ਰਹੇਗਾ ਜੀ। ਹਲਕੀ ਬੱਦਲਵਾਈ ਕੱਲ੍ਹ ਦਿਨ ਦੇ ਵਿੱਚ ਵੀ ਬਣ ਸਕਦੀ ਹੈ। ਉਸ ਤੋਂ ਬਾਅਦ ਇਹ ਸਿਸਟਮ ਹੈ ਜਿਹੜਾ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਏਗਾ। ਜੇਕਰ ਹੁਣ ਗੱਲ ਕਰੀਏ ਜੀ, ਜੋ ਅੰਕੜੇ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ ਜੀ, ਉਹ ਤੁਹਾਡੀ ਸਕਰੀਨ 'ਤੇ ਨੇ। ਗੱਲ ਕੀਤੀ ਜਾਵੇ ਜੇਕਰ 27 ਤਰੀਕ ਤੋਂ ਲੈ ਕੇ 29 ਤਰੀਕ ਤੱਕ, ਤੇ ਫਿਲਹਾਲ ਮੌਸਮ ਹੈ ਜਿਹੜਾ ਸਾਫ਼ ਰਹੇਗਾ, ਹਾਲਾਂਕਿ ਹਲਕੀ ਬੱਦਲਵਾਈ ਜਿਹੜੀ ਆ ਬਣ ਸਕਦੀ ਹੈ। 30, 31 ਨੂੰ ਫਿਰ ਤੋਂ ਇੱਕ ਸਿਸਟਮ ਹੈ ਜਿਹੜਾ ਦਸਤਕ ਦੇਗਾ ਤੇ ਬੱਦਲਵਾਈ ਵਾਲਾ ਸਿਸਟਮ ਹੋਏਗਾ ਜੀ। ਖਾਸੇ ਇਹਦੇ ਅਸਾਰ ਆ ਜਿਹੜੇ ਉਹ ਮੀਂਹ ਵਾਲੇ ਨਹੀਂ ਹੈਗੇ। ਉਸ ਤੋਂ ਬਾਅਦ 1, 2, 3 ਨੂੰ ਜਿਹੜਾ ਆ ਇੱਕ ਫਿਰ ਤੋਂ ਜਿਹੜਾ ਸਿਸਟਮ ਹੈਗਾ ਉਹ ਐਕਟਿਵ ਹੋਊਗਾ ਤੇ ਇਹਦੇ ਨਾਲ ਜਿਹੜੇ ਨੇ ਮੀਂਹ ਦੇ ਅਸਾਰ ਆ ਜਿਹੜੇ ਲੱਗ ਰਹੇ ਨੇ ਤੇ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ 1, 2, 3 ਫਰਵਰੀ ਨੂੰ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਜੀ, 27 ਤਰੀਕ ਨੂੰ ਜ਼ਿਆਦਾ ਤੋਂ ਜ਼ਿਆਦਾ ਖੇਤਰਾਂ ਦੇ ਵਿੱਚ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਸੰਘਣੀ ਤੋਂ ਵੀ ਸੰਘਣੀ ਧੁੰਦ ਜਿਹੜੀ ਆ ਛਾ ਸਕਦੀ ਹੈ। ਔਰੇਂਜ ਅਲਰਟ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਜੀ 28, 29, 30, 31 ਤੇ 1, 2 ਫਰਵਰੀ ਨੂੰ, ਤੇ ਯੈਲੋ ਅਲਰਟ ਜਿਹੜੇ ਜਾਰੀ ਰਹਿਣਗੇ ਤੇ ਸੀਤ ਲਹਿਰ ਹੈ ਜਿਹੜੀ ਇਸੇ ਤਰ੍ਹਾਂ ਚੱਲਦੀ ਰਹੇਗੀ ਜੀ। ਤੇ ਯੈਲੋ ਅਲਰਟ ਜਿਹੜੇ ਸੰਘਣੀ ਧੁੰਦ ਨੂੰ ਲੈ ਕੇ ਉਸੇ ਤਰ੍ਹਾਂ ਜਾਰੀ ਕੀਤੇ ਗਏ ਨੇ ਜਿਵੇਂ ਪਿਛਲੇ ਦਿਨਾਂ ਤੋਂ ਚੱਲਦੇ ਆ ਰਹੇ ਨੇ। ਸੋ ਇਸੇ ਤਰ੍ਹਾਂ ਜਿਹੜੇ ਸੰਘਣੀ ਧੁੰਦ ਨੂੰ ਫਿਲਹਾਲ ਜਿਹੜੀ ਆ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ ਸੰਘਣੀ ਧੁੰਦ ਤੋਂ ਪੰਜਾਬ ਵਾਸੀਆਂ ਨੂੰ, ਤੇ ਧੁੰਦ ਦਾ ਜਿਹੜਾ ਕਹਿਰ ਆ ਇਸੇ ਤਰ੍ਹਾਂ ਜਾਰੀ ਰਹੇਗਾ ਜੀ ਆਉਣ ਵਾਲੇ ਦਿਨਾਂ ਤੱਕ। ਹਾਲਾਂਕਿ ਧੁੱਪ ਚੜ੍ਹਨ ਨਾਲ ਜਿਹੜੀ ਆ ਕੁਝ ਰਾਹਤ ਵੀ ਮਿਲਦੀ ਹੈ ਤੇ ਫਿਲਹਾਲ ਧੁੰਦ ਤੋਂ ਜਿਹੜੀ ਆ ਰਾਹਤ ਮਿਲਦੀ ਹਾਲੇ ਫਿਲਹਾਲ ਨਜ਼ਰ ਨਹੀਂ ਆ ਰਹੀ ਤੇ ਆਉਣ ਵਾਲੇ ਦਿਨਾਂ ਤੱਕ ਧੁੰਦ ਜਿਹੜੀ ਆ ਇਸੇ ਤਰ੍ਹਾਂ ਛਾ ਸਕਦੀ ਹੈ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।